ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਮੇਰੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਆਪ ਜੀ ਦੇ ਸਾਹਮਣੇ ਇੱਕ ਪੰਜਾਬੀ ਲੋਕ ਗੀਤ ਲੈ ਕੇ ਪੇਸ਼ ਹੋ ਰਹੀ ਹਾਂ ਜੀ, ਤੇ ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਨੂੰ ਬਹੁਤ ਪਸੰਦ ਆਏਗਾ ਜੀ। ਇਸ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਸਭ ਤੋਂ ਪਹਿਲਾਂ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆਪ ਜੀ ਨੂੰ ਪਹੁੰਚ ਸਕੇ। ਤੋਂ ਪੇਸ਼ ਹੈ ਜੀ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਕੀਨੇ ਮੱਲਿਆ ਆਲਣਾ ਤੇਰਾ, ਚਿੱਟੀਏ ਕਬੂਤਰੀਏ। ਮਾਪਿਆਂ ਨੇ ਵਰ ਲੱਭਿਆ ਹੋ ਹੋ, ਮਾਪਿਆਂ ਨੇ ਵਰ ਲੱਭਿਆ ਹੋ ਹੋ, ਇੱਕ ਬੁੱਢੜਾ ਤੇ ਦੂਜਾ ਜਹਾਜੂ, ਮਾਪਿਆਂ ਨੇ ਵਰ ਲੱਭਿਆ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਨੀ ਕੀਨੇ ਮੱਲਿਆ ਆਲਣਾ ਤੇਰਾ, ਚਿੱਟੀਏ ਕਬੂਤਰੀਏ। ਬੇਦੀ ਨੂੰ ਮੈਂ ਪੱਟ ਸੁੱਟਣਾ ਓ ਹੋ, ਬੇਦੀ ਨੂੰ ਮੈਂ ਪੱਟ ਸੁੱਟਣਾ ਹੋ ਹੋ, ਮੈਂ ਨੀ ਲੈਣੀਆਂ ਬੁੱਢੇ ਨਾਲ ਲਾਵਾਂ, ਬੇਦੀ ਨੂੰ ਮੈਂ ਪੱਟ ਸੁੱਟਣਾ। ਓ ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਧੀਏ ਸਾਡੀ ਲਾਜ ਰੱਖ ਲਈਂ ਹੋ ਹੋ, ਧੀਏ ਸਾਡੀ ਲਾਜ ਰੱਖ ਲਈਂ ਹੋ ਹੋ, ਨੀ ਤੂੰ ਲੈ ਲਈਂ ਬੁੱਢੇ ਨਾਲ ਲਾਵਾਂ, ਧੀਏ ਸਾਡੀ ਲਾਜ ਰੱਖ ਲਈਂ। ਓ ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਵਿਹੜਾ ਭਰਿਆ ਸੱਜਣਾ ਦਾ ਹੋ ਹੋ, ਵਿਹੜਾ ਭਰਿਆ ਸੱਜਣਾ ਦਾ ਹੋ ਹੋ, ਨੀ ਮੈਂ ਲੈ ਲਈਆਂ ਬੁੱਢੇ ਨਾਲ ਲਾਵਾਂ, ਵਿਹੜਾ ਭਰਿਆ ਸੱਜਣਾ ਦਾ। ਓ ਚਿੱਟੀਏ ਕਬੂਤਰੀਏ ਓ ਹੋ, ਚਿੱਟੀਏ ਕਬੂਤਰੀਏ ਹੋ ਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਸਾਰਾ ਗਹਿਣਾ ਮਾਪਿਆਂ ਦਾ ਓ ਹੋ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਇੱਕ ਬੁੱਢੇ ਨੇ ਪਰੀ ਬੰਦ ਪਾਇਆ, ਸਾਰਾ ਗਹਿਣਾ ਮਾਪਿਆਂ ਦਾ। ਓ ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਨੀ ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ।
ਬੁੱਢਾ ਬੇਈਮਾਨ ਹੋ ਗਿਆ, ਹੋ ਹੋ, ਬੁੱਢਾ ਬੇਈਮਾਨ ਹੋ ਗਿਆ, ਹੋ ਹੋ, ਸੁੱਤੀ ਪਈ ਦਾ ਬਰੀ ਬੰਦ ਲਾਇਆ, ਬੁੱਢਾ ਬੇਈਮਾਨ ਹੋ ਗਿਆ। ਉਹ ਚਿੱਟੀਏ ਕਬੂਤਰੀਏ, ਹੋ ਹੋ, ਚਿੱਟੀਏ ਕਬੂਤਰੀਏ, ਹੋ ਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਸੱਸੂ ਜੀ ਦੇ ਨੌ ਕੁੜੀਆਂ, ਹੋ ਹੋ, ਸੱਸੂ ਜੀ ਦੇ ਨੌ ਕੁੜੀਆਂ, ਹੋ ਹੋ, ਮੱਥਾ ਟੇਕਦੀ ਨੂੰ ਰੋਟੀ ਵੇਲਾ ਹੋਇਆ, ਸੱਸੂ ਜੀ ਦੇ ਨੌ ਕੁੜੀਆਂ। ਉਹ ਚਿੱਟੀਏ ਕਬੂਤਰੀਏ, ਓਹੋ, ਚਿੱਟੀਏ ਕਬੂਤਰੀਏ, ਓਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਸੱਸੂ ਜੀ ਨੇ ਸੀਸ ਦਿੱਤੀ, ਹੋ ਹੋ, ਸੱਸੂ ਜੀ ਨੇ ਸੀਸ ਦਿੱਤੀ, ਹੋ ਹੋ, ਨੋਹੇ ਜਾਵੇਂ ਨੀ ਜਹਾਨੋਂ ਖਾਲੀ, ਸੱਸੂ ਜੀ ਨੇ ਸੀਸ ਦਿੱਤੀ। ਚਿੱਟੀਏ ਕਬੂਤਰੀਏ, ਓਹੋ, ਚਿੱਟੀਏ ਕਬੂਤਰੀਏ, ਓਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ। ਸਹੁਰਾ ਜੀ ਨੂੰ ਮੱਥਾ ਟੇਕਿਆ, ਹੋ ਹੋ, ਸਹੁਰਾ ਜੀ ਨੂੰ ਮੱਥਾ ਟੇਕਿਆ, ਓਹੋ, ਅੱਗੇ ਧਰ ਕੇ ਫੁੱਲਾਂ ਦੀ ਥਾਲੀ, ਸਹੁਰਾ ਜੀ ਨੂੰ ਮੱਥਾ ਟੇਕਿਆ। ਸਹੁਰਾ ਜੀ ਨੇ ਸੀਸ ਦਿੱਤੀ, ਹੋ ਹੋ, ਸਹੁਰਾ ਜੀ ਨੇ ਸੀਸ ਦਿੱਤੀ, ਹੋ ਹੋ, ਨੌਹੇ ਸੱਤਾਂ ਨੀ ਪੁੱਤਾਂ ਦਾ ਮੂੰਹ ਧੋਵੇਂ, ਸਹੁਰਾ ਜੀ ਨੇ ਸੀਸ ਦਿੱਤੀ। ਉਹ ਚਿੱਟੀਏ ਕਬੂਤਰੀਏ, ਓ ਹੋ, ਚਿੱਟੀਏ ਕਬੂਤਰੀਏ, ਓਹੋ, ਕੀਨੇ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ, ਉਹ ਚਿੱਟੀਏ ਕਬੂਤਰੀਏ। ਲਓ ਜੀ, ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਓਕੇ ਜੀ, thank you.